ਆ ਵੇਖ ਲਾ, ਅਜੇ ਕੱਲ ਵਿਆਹ ਹੋਇਆ ਈ ਓ ਤੇ ਲੈ ਕੇ ਚੀਜ਼ਾਂ ਤਾਂ ਅੰਦਰ ਨੂੰ ਤੁਰਿਆ ਜਾਣ ਡਿਆ ਵਾ। ਉਹਨੂੰ ਇੰਨੀ ਗੱਲ ਨਹੀਂ ਕਹੀ ਵੀ ਰੋਟੀ ਪਾਣੀ ਬਣਾਉਣਾ ਪੈਣਾ ਵਾ।
ਤੁਹਾਨੂੰ ਮੈਂ ਮਨਾ ਕੀਤਾ ਸੀ ਨਾ ਕਿ ਨਾ ਲੈ ਕੇ ਆਇਓ।
ਉਹ ਕੋਈ ਗੱਲ ਨਹੀਂ, ਲਿਆ ਤੂੰ।
ਮੈਂ ਆਪੇ ਬਣਾ ਹੀ ਲੈਣੀ ਸੀ, ਨਾਲੇ ਮੰਮੀ ਹੁਣੀ ਖਾ ਲੈਂਦੇ, ਨਾਲੇ ਤੁਸੀਂ ਖਾ ਲੈਂਦੇ।
ਉਹ ਨਹੀਂ ਨਹੀਂ, ਉਹਨਾਂ ਨੂੰ ਨਹੀਂ ਦੇਣੀ ਰੋਟੀ, ਠੀਕ ਆ।
ਮੁੰਡਾ ਤੁਹਾਡਾ ਲਿਆਇਆ ਵਾ ਬਾਹਰੋਂ, ਮੈਨੂੰ ਨਹੀਂ ਪਤਾ ਵੀ ਰੋਟੀ ਲਿਆਇਆ ਵਾ ਕਿ ਕੀ ਖਾਣ ਨੂੰ ਲਿਆਇਆ ਵਾ। ਚੁੱਪ ਕਰਕੇ ਅੰਦਰ ਲੰਘ ਗਿਆ ਵਾ। ਉਹਨੂੰ ਬਾਹਰ ਘਲਾਇਆ ਵਾ ਭਾਂਡੇ ਲੈਣ, ਤੇ ਉਹ ਵੇਖ ਲੋ ਭਾਂਡੇ ਲੈ ਕੇ ਚਲ ਗਈ ਅੰਦਰ। ਵਾਹ ਸੰਦੀਪ, ਦਲਜੀਤ ਨਾ ਮੇਰੇ ਕਹੇ ਤੋਂ ਬਿਨਾਂ ਕਿਤੇ ਜਾਂਦਾ ਨਹੀਂ ਹੁੰਦਾ। ਪਤਾ ਨਹੀਂ ਵੀ ਕਿੱਦਾਂ ਤੂੰ ਉਹਨੂੰ ਮਗਰ ਲਾ ਲਿਆ ਵਾ। ਹੁਣ ਮੈਨੂੰ ਪੁੱਛਦਾ ਨਹੀਂਗਾ ਉਹ। ਆਹ ਕੰਮ ਕਰਨੇ ਛੱਡ ਦੇ। ਜੇ ਏਦਾਂ ਹੀ ਰੋਟੀ ਪਾਣੀ ਬਾਹਰੋਂ ਆਉਂਦਾ ਰਿਹਾ ਨਾ, ਤੂੰ ਜਿਹੜੇ ਤੇਰੇ 5 ਕਿੱਲੇ ਉਹ ਤੇ ਵੇਚਣੇ ਹੀ ਵੇਚਣੇ ਆ, ਨਾਲ ਸਾਡੇ ਵੀ ਵਕਾ ਦੇਣੇ ਆ।
ਮੰਮੀ ਜੀ, ਤੁਸੀਂ ਕਹਿੰਦੇ ਸੀ ਨਾ ਤੈਨੂੰ ਘਰੋਂ ਕੱਢਣਾ, ਹਜੇ ਤਾਂ ਕੁਝ ਤੁਸੀਂ ਵੇਖਿਆ ਨਹੀਂ ਆ, ਗਾਂਹ ਗਾਂਹ ਵੇਖਿਓ ਕੀ ਬਣਦਾ।
ਮੈਂ ਤੇ ਇਹਨੂੰ ਨਾ ਭੋਲੀ ਸਮਝਿਆ ਸੀ, ਇਹ ਤੇ ਕਿਤੇ ਵੱਧ ਤੇਜ਼ ਵਾ। ਇਹਦਾ ਹੱਲ ਏਦਾਂ ਨਹੀਂ ਨਿਕਲਣਾ, ਇਹਦਾ ਨਾ ਹੱਲ ਕੁਛ ਸੋਚਣਾ ਪੈਣਾ ਵਾ, ਕਿਉਂਕਿ ਜੇ ਸਿੱਧੀ ਉਂਗਲ ਨਾਲ ਘਿਓ ਨਾ ਨਾ ਨਿਕਲੇ, ਟੇਢੀ ਕਰਨੀ ਪੈਂਦੀ ਆ। ਕੋਈ ਗੱਲ ਨਹੀਂ, ਗਾੜੀ ਵੀ ਮੈਂ ਰਮਨ ਆ।